ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਦਿਨ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਜੋ ਗੁਰਤਾ ਗੱਦੀ ਦਾ ਇਸ਼ਾਰਾ ਅੱਠਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੂੰ ਬਾਲਾ ਪ੍ਰੀਤਮ ਵੀ ਕਿਹਾ ਜਾਂਦਾ ਹੈ, ਜਦੋਂ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਏ ਸਨ ਤੇ ਉਸ ਵੇਲੇ ਸਤਿਗੁਰਾਂ ਦੇ ਬਚਨ ਸਨ, ਬਾਬਾ ਬਕਾਲੇ। ਤੇ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਬਾਬਾ ਬਸੈ ਜੇ ਗ੍ਰਾਮ ਬਕਾਲੇ, ਬਨ ਗੁਰੂ ਸੰਗਤ ਸਕਲ ਸੰਭਾਲੇ। ਕਵੀ ਸੰਤੋਖ ਸਿੰਘ ਜੀ ਲਿਖਦੇ, ਬਾਬਾ ਬਸੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਭਾਵ ਕਿ ਸਾਰਿਆਂ ਨੂੰ, ਸੰਗਤਾਂ ਨੂੰ ਗੁਰੂ ਬਣ ਕੇ ਉਹ ਸੰਭਾਲਣਗੇ ਜਿਹੜੇ ਸਾਡੇ ਬਾਬੇ ਹਨ ਤੇ ਬਕਾਲੇ ਦੀ ਧਰਤੀ ਤੇ ਇਸ ਟਾਈਮ ਹਨ, ਇਸ਼ਾਰਾ ਕੀਤਾ। ਤੇ ਉਹਨਾਂ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰੀ, ਆਪਾਂ ਸਾਰੇ ਇਸ ਗੱਲ ਤੋਂ ਵਾਕਬ ਹਾਂ ਕਿ ਗੁਰੂ ਨਾਨਕ ਦੇ ਘਰ ਦੀ ਸਿੱਖੀ ਦਾ ਜਿਹੜਾ ਪ੍ਰਚਾਰ ਅਤੇ ਪ੍ਰਸਾਰ ਸੀ, ਅੱਠਵੇਂ ਪਾਤਸ਼ਾਹ ਦੇ ਵੇਲੇ ਤੱਕ ਬਹੁਤ ਦੁਨੀਆ ਦੇ ਇਲਾਕਿਆਂ ਦੇ ਵਿੱਚ ਕੋਨੇ-ਕੋਨੇ ਤੱਕ ਪਹੁੰਚ ਚੁੱਕਾ ਸੀ। ਤੇ ਇੱਥੇ ਹੀ ਕਹਿੰਦੇ ਇੱਕ ਸੌਦਾਗਰ, ਇੱਕ ਬਿਜ਼ਨਸਮੈਨ ਬੰਦਾ, ਜਿਹਦਾ ਨਾਮ ਮੱਖਣ ਸ਼ਾਹ ਮਿਲਦਾ ਹੈ। ਆਪਾਂ ਰਿਸਪੈਕਟ ਦੇ ਨਾਲ, ਆਦਰ ਦੇ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ ਕਰਕੇ ਕਹਿੰਦੇ ਹਾਂ। ਬਾਬਾ ਮੱਖਣ ਸ਼ਾਹ ਲੁਬਾਣਾ ਆਪਣਾ ਮਾਲ ਲੈ ਕਰਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਜਾਂਦਾ ਹੈ, ਜਿਵੇਂ ਬਿਜ਼ਨਸਮੈਨ ਕਰਦੇ ਨੇ। ਅੱਜ ਤੇ ਸਮਾਂ ਬਦਲ ਗਿਆ, ਬਿਜ਼ਨਸਮੈਨਾਂ ਵਾਸਤੇ ਵੀ ਸੌਖਾ ਹੋ ਗਿਆ, ਬਸ ਪੈਸਾ ਇਨਵੈਸਟ ਕਰਨਾ ਹੈ ਤੇ ਕੁਝ ਐਗਰੀਮੈਂਟ ਕਰਨੇ ਹੁੰਦੇ ਨੇ ਸਰਕਾਰਾਂ ਦੇ ਨਾਲ, ਤੇ ਜਿੱਥੋਂ ਹੀ ਮਟੀਰੀਅਲ ਲੈ ਕੇ ਬਣਾ ਕੇ ਦੂਜੇ ਦੇਸ਼ਾਂ ਨੂੰ ਸਪਲਾਈ ਕੀਤਾ ਜਾਂਦਾ ਹੈ। ਇਹ ਕਹਿੰਦੇ ਆਪ ਜਹਾਜ਼ ਭਰ ਕੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂਦਾ, ਉੱਥੇ ਵੇਚ ਕੇ ਮਹਿੰਗਾ ਸਮਾਨ, ਫਿਰ ਦੂਜੇ ਦੇਸ਼ ਤੋਂ ਜਿਹੜੀ ਚੀਜ਼ ਸਸਤੀ ਹੁੰਦੀ ਉਹ ਲੈ ਕੇ ਦੂਜੇ ਦੇਸ਼ ਵੇਚਦਾ। ਜਦੋਂ ਇਹ ਵਾਪਸ ਆ ਰਿਹਾ ਸੀ ਤੇ ਸਾਧ ਸੰਗਤ ਜੀ, ਰਸਤੇ ਦੇ ਵਿੱਚ ਇਹਦਾ ਜਹਾਜ਼ ਸਮੁੰਦਰ ਦੇ ਵਿੱਚ ਇੱਕ ਬਰੇਤੀ ਦੇ ਵਿੱਚ ਫਸ ਗਿਆ, ਕਿਉਂਕਿ ਸਮੁੰਦਰ ਵੇਖਣ ਨੂੰ ਆਪਾਂ ਨੂੰ ਪਾਣੀ ਹੀ ਪਾਣੀ ਲੱਗਦਾ ਹੈ। ਤੇ ਕਈ ਸੱਜਣ ਕਿੰਤੂ ਪਰੰਤੂ ਵੀ ਕਰਦੇ ਨੇ ਵੀ ਐਵੇਂ ਕਿਵੇਂ ਮਹਾਰਾਜ ਨੇ ਮੋਢਾ ਲਾ ਕੇ ਜਹਾਜ਼ ਬੰਨੇ ਕਰ ਦਿੱਤਾ, ਸਮੁੰਦਰ 'ਚ ਬਰੇਤੀ ਕਿੱਥੋਂ ਆ ਗਈ? ਆਪਾਂ ਸਾਰਿਆਂ ਨੂੰ ਪਤਾ ਵੀ ਆਪਣੇ ਇਲਾਕੇ ਦੇ ਵਿੱਚ ਇੱਥੇ ਸੀ ਪੋਰਟ ਹੈ ਜਿਹੜਾ, ਇੱਥੋਂ ਟਾਈਟੈਨਿਕ ਜਹਾਜ਼ ਚੱਲਿਆ ਸੀ, ਇੱਥੋਂ ਹੀ ਉਹਦੀ ਸਟਾਰਟਿੰਗ ਹੋਈ ਸੀ। ਤੇ ਰਸਤੇ ਦੇ ਵਿੱਚ ਜਦੋਂ ਜਾਂਦਾ ਹੋਇਆ ਤੇ ਸਮੁੰਦਰ ਦੇ ਵਿੱਚ ਹੇਠਾਂ ਬਰਫੀਲੀ ਚਟਾਨ ਦੇ ਨਾਲ ਟਕਰਾ ਕੇ ਉਹ ਜਹਾਜ਼ ਹਾਦਸੇ ਦਾ ਕਾਰਨ ਬਣ ਗਿਆ ਸੀ। ਕਹਿਣ ਦਾ ਮਤਲਬ ਹੈ ਸਮੁੰਦਰ ਦੇ ਵਿੱਚ ਬਹੁਤ ਕੁਝ ਹੈ ਬਈ, ਕਈ ਥਾਵਾਂ ਐਸੀਆਂ ਨੇ ਆਪਾਂ ਪਤਾ ਹੀ ਨਹੀਂ, ਅੱਜ ਤੱਕ ਖੋਜ ਹੀ ਨਹੀਂ ਹੋ ਸਕੀ। ਬਰੇਤੀ ਦੇ ਵਿੱਚ ਇਹ ਜਹਾਜ਼ ਜਦੋਂ ਅਟਕ ਜਾਂਦਾ ਹੈ ਤੇ ਸਾਰਿਆਂ ਨੂੰ ਬੜਾ ਫਿਕਰ ਪੈਂਦਾ ਹੈ। ਸਾਰੇ ਆਪੋ ਆਪਣੇ ਦੇਵੀ ਦੇਵਤਿਆਂ ਨੂੰ, ਪੀਰ ਪੈਗੰਬਰਾਂ ਨੂੰ, ਸਭ ਨੂੰ ਧਿਆਉਂਦੇ ਨੇ।
ਤੇ ਇੱਕ ਉੱਥੇ ਇਤਿਹਾਸ ਇਹ ਵੀ ਕਹਿੰਦਾ ਵੀ ਉੱਥੇ ਕੋਈ ਗੁਰੂ ਨਾਨਕ ਦੇ ਘਰ ਦਾ ਸਿੱਖ ਸੀ ਤੇ ਉਸ ਵੇਲੇ ਉਹਦੇ ਕੋਲੋਂ ਬਾਬਾ ਮੱਖਣ ਸ਼ਾਹ ਨੇ ਅਰਦਾਸ ਕਰਾਈ। ਕਈ ਕਹਿੰਦੇ ਬਾਬਾ ਮੱਖਣ ਸ਼ਾਹ ਨੇ ਆਪ ਅਰਦਾਸ ਕੀਤੀ। ਚਲੋ ਕਿਸੇ ਵੀ ਤਰੀਕੇ ਅਰਦਾਸ ਬਾਬਾ ਮੱਖਣ ਸ਼ਾਹ ਨੇ ਕੀਤੀ। ਅਰਦਾਸ ਆਪਾਂ ਵੀ ਕਰਦੇ ਹਾਂ ਤੇ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ ਵੀ ਅਰਦਾਸ ਕਰਨੀ ਵੀ ਸਿੱਖ ਵਾਸਤੇ ਜ਼ਰੂਰੀ ਹੈ। ਕੋਈ ਵੀ ਦੁੱਖ ਦੀ ਘੜੀ ਆਵੇ ਜਾਂ ਕੋਈ ਵੀ ਮਹਾਰਾਜ ਦੇ ਕੋਲੋਂ ਚੀਜ਼ ਲੈਣੀ ਹੈ, ਅਰਦਾਸ ਕਰੀਏ। ਕੀ ਅਰਦਾਸ ਹੈ? ਦੋਏ ਕਰ ਜੋਰ ਕਰੋ ਅਰਦਾਸ, ਦੋਵੇਂ ਹੱਥ ਜੋੜ ਕੇ ਮਹਾਰਾਜ ਮੈਂ ਅਰਦਾਸ ਕਰਦਾ। ਪਰ ਅਗਲੀ ਗੱਲ, ਤੁਧ ਭਾਵੈ ਤਾਂ ਆਣੈ ਰਾਸ, ਜੇ ਤੈਨੂੰ ਭਾ ਜੇ, ਗੱਲ ਚੰਗੀ ਲੱਗ ਜੇ ਤੇ ਮਹਾਰਾਜ ਇਹ ਮੇਰੀ ਅਰਦਾਸ ਰਾਸ ਆ ਜੇ, ਭਾਵ ਕਿ ਮੇਰੀਆਂ ਭਾਵਨਾਵਾਂ ਪੂਰੀਆਂ ਹੋ ਜਾਣ। ਕਿਉਂਕਿ ਮੰਗਣ ਵਾਲੇ ਨੇ ਮੰਗਣਾ ਹੀ ਹੈ ਤੇ ਜਿਹੜਾ ਦਾਤਾ ਹੈ ਉਹਨੇ ਦੇਣਾ ਨਾ ਦੇਣਾ ਉਹਦੀ ਮਰਜ਼ੀ ਹੈ। ਮਾਲੀ ਦਾ ਕੰਮ ਪਾਣੀ ਲਾਣਾ, ਉਹ ਭਰ ਭਰ ਮਸ਼ਕਾਂ ਲਾਵੇ। ਮਾਲਕ ਦਾ ਕੰਮ ਫਲ ਫੁੱਲ ਲਾਣਾ, ਉਹ ਲਾਵੇ ਜਾਂ ਨਾ ਲਾਵੇ। ਤਾਂ ਹੀ ਤੇ ਉਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਦੀ ਵਿਆਖਿਆ ਕੀਤੀ ਮੂਲ ਮੰਤਰ ਦੇ ਵਿੱਚ, ਉਹ ਨਿਰਭਉ ਅਤੇ ਨਿਰਵੈਰ ਹੈ। ਆਪਾਂ ਪੜ੍ਹਦੇ ਹਾਂ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਉਹਦਾ ਕਿਸੇ ਨਾਲ ਕੋਈ ਵੈਰ ਨਹੀਂ, ਉਹਨੂੰ ਕਿਸੇ ਦਾ ਡਰ ਵੀ ਕੋਈ ਨਹੀਂ। ਉਹ ਭਾਵੇਂ ਤੇ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਬਣਾ ਦੇਵੇ, ਮਿੰਟ ਲਾਉਂਦਾ ਹੈ। ਪਰ ਇੱਥੇ ਸਾਧ ਸੰਗਤ ਜੀ ਮੱਖਣ ਸ਼ਾਹ ਨੇ ਅਰਦਾਸ ਕੀਤੀ, ਅਰਦਾਸ ਪੂਰੀ ਹੋਈ, ਜਹਾਜ਼ ਦਾ ਬੇੜਾ ਬੰਨੇ ਲੱਗਿਆ। ਇਹਨੇ ਸੁੱਖਣਾ ਸੁੱਖੀ ਸੀ, 500 ਮੋਹਰ ਸੋਨੇ ਦੀ ਭੇਟਾ ਕਰਾਂਗਾ। ਦਿੱਲੀ ਆਇਆ, ਦਿੱਲੀ ਆ ਕੇ ਪਤਾ ਲੱਗਾ ਬਈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਨੇ, ਪਰ ਆ ਬਚਨ ਕਹਿ ਕੇ ਗਏ ਨੇ। ਇਹ ਸਾਧ ਸੰਗਤ ਜੀ ਫਿਰ ਉੱਥੋਂ ਚੱਲਿਆ, ਨਾਲ ਇਹਦੇ ਕਹਿੰਦੇ ਬਹੁਤ ਸਾਰੇ ਆਦਮੀ ਨੇ। ਕਵੀ ਸੰਤੋਖ ਸਿੰਘ ਜੀ ਦੇ ਲਿਖਦੇ ਵੀ 500 ਜਿਹੜਾ ਸੂਰਮਾ ਸੀ ਇਹਦੇ ਨਾਲ ਹਰ ਵੇਲੇ ਰਹਿੰਦਾ ਸੀ, ਬਹੁਤ ਤਗੜਾ ਬੰਦਾ ਸੀ ਇਹ ਮੱਖਣ ਸ਼ਾਹ। ਜਦੋਂ ਸਾਧ ਸੰਗਤ ਜੀ ਆਇਆ ਬਟਾਲੇ ਦੀ ਧਰਤੀ ਤੇ, ਬਕਾਲੇ ਦੀ ਧਰਤੀ ਤੇ, ਕੀ ਵੇਖਦਾ, ਅੱਗੇ ਖਬਰਾਂ ਮਿਲ ਗਈਆਂ ਬਾਬਾ ਧੀਰਮਲ ਵਰਗੇ ਹੋਰ ਜਿਹੜੇ ਸੀ ਬਈ ਇੱਕ ਚੰਗਾ ਗੁਰੂ ਘਰ ਦਾ ਅਮੀਰ ਸਿੱਖ ਵਪਾਰੀ ਆ ਰਿਹਾ, ਜਿਹੜਾ 500 ਸੋਨੇ ਦੀ ਮੋਹਰ ਹੈ ਜਿਹੜੀ ਭੇਟਾ ਕਰਨੀ ਹੈ, ਉਹਨੂੰ ਪਤਿਆਇਆ ਜਾਵੇ, ਉਹਨੂੰ ਆਪਣੇ ਵੱਲ ਆਕਰਸ਼ਿਤ ਕੀਤਾ ਜਾਵੇ। ਸਾਰੇ ਫਿਰ ਸੋਢੀ ਸੀ ਨਾ ਜਿਹੜੇ, ਆਪੋ ਆਪਣੀਆਂ ਸਾਧ ਸੰਗਤ ਜੀ ਮੰਜੀਆਂ ਲਾ ਕੇ 22 ਨਕਲੀ ਗੁਰੂ ਬਣ ਕੇ ਬਹਿ ਗਏ ਸੀ, ਡੁਪਲੀਕੇਟ। ਤੇ ਸਾਧ ਸੰਗਤ ਜੀ ਹੁਣ ਦੁਚਿੱਤੀ ਦੇ ਵਿੱਚ ਪੈ ਗਿਆ ਮੱਖਣ ਸ਼ਾਹ, ਸੋਚਦਾ ਵੀ ਹੁਣ ਮੈਂ ਕਰਾਂ ਕੀ, ਬਈ ਇੱਥੇ ਤੇ ਇੱਕ ਗੁਰੂ ਦੀ ਗੱਲ, ਇੱਥੇ 22 ਬਣੇ ਬੈਠੇ ਨੇ। ਮਹਾਰਾਜ ਦੀ ਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਤੁਸੀਂ ਬਾਣੀ ਪੜ੍ਹਨ ਵਾਲੇ ਸੱਜਣ ਬੈਠੇ ਹੋ। ਮਹਾਰਾਜ ਕਹਿੰਦੇ, ਰਸੀਆ ਹੋਵੈ ਮੁਸਕ ਕਾ ਤਬ ਫੂਲ ਪਛਾਣੈ। ਕਹਿੰਦੇ ਜਿਹੜਾ ਭੌਰਾ ਨਾ ਭੌਰਾ, ਭੌਰੇ ਨੂੰ ਕਿਸੇ ਨੇ ਕਹਿ ਦਿੱਤਾ ਵੀ ਤੂੰ ਐਵੇਂ ਆ ਛੋਟੇ ਛੋਟੇ ਫੁੱਲਾਂ ਤੇ, ਚਮੇਲੀ ਦੇ ਫੁੱਲ ਤੇ, ਗੁਲਾਬ ਦੇ ਫੁੱਲ ਤੇ, ਗੇਂਦੇ ਦੇ ਫੁੱਲ ਤੇ ਘੁੰਮ ਰਿਹਾ, ਆ ਤੈਨੂੰ ਮੈਂ ਨਾ ਵੱਡੇ ਵੱਡੇ ਫੁੱਲਾਂ ਦੇ ਵਿੱਚ ਲੈ ਕੇ ਜਾਨਾ। ਕਹਿੰਦੇ ਜਦੋਂ ਭੌਰਾ ਵੱਡੇ ਦੁਕਾਨ ਦੇ ਵਿੱਚ ਗਿਆ, ਵੇਖਿਆ ਬੜੇ ਬੜੇ ਵੱਡੇ ਫੁੱਲ ਨੇ, ਵੇਖਣ ਨੂੰ ਬੜੇ ਸੋਹਣੇ ਲੱਗਦੇ ਨੇ, ਰੰਗਦਾਇਕ ਨੇ, ਵੇਖ ਕੇ ਮਨ ਖੁਸ਼ ਹੁੰਦਾ।
ਪਰ ਜਿਹੜਾ ਭੌਰਾ ਹੈ ਇੱਕ ਫੁੱਲ ਦੇ ਉੱਤੇ ਬਹਿੰਦਾ, ਉਹ 'ਚੋਂ ਸੁਗੰਧੀ ਨਹੀਂ, ਦੂਜੇ 'ਚ ਬਹਿੰਦਾ, ਉੱਤੇ ਸੁਗੰਧੀ ਨਹੀਂ, ਤੀਜੇ 'ਤੇ ਬਹਿੰਦਾ, ਉਹਦੇ ਸੁਗੰਧੀ ਨਹੀਂ। ਉਹ ਆਖਣ ਲੱਗਾ, ਸੱਜਣਾ, ਤੇਰੇ ਬਣਾਏ ਹੋਏ ਫੁੱਲ ਬੇਸ਼ੱਕ ਵੱਡੇ ਹੋ ਸਕਦੇ ਨੇ, ਵੱਧ ਆਕਰਸ਼ਿਤ ਹੋ ਸਕਦੇ ਨੇ, ਪਰ ਇਹਨਾਂ ਦੇ ਵਿੱਚੋਂ ਉਹ ਚੀਜ਼, ਉਹ ਆਨੰਦ ਨਹੀਂ ਆ ਰਿਹਾ ਜਿਹੜਾ ਮੈਨੂੰ ਚਾਹੀਦਾ ਹੈ, ਕਿਉਂਕਿ ਰਸੀਆ ਹੋਵੈ ਮੁਸਕ ਕਾ ਤਬ ਫੂਲ ਪਛਾਣੈ। ਜੇ ਆਪਾਂ ਵਾਕਈ ਹੀ ਉਸ ਭੌਰੇ ਦੇ ਵਾਂਗੂ ਗੁਰੂ ਦੀ ਬਾਣੀ ਦੇ ਚਾਹਵਾਨ ਹੋਵਾਂਗੇ, ਗੁਰੂ ਕੀ ਸੰਗਤ ਦੇ, ਗੁਰੂ ਕੀ ਸੇਵਾ ਨੂੰ ਸਮਰਪਿਤ ਹੋਵਾਂਗੇ ਨਾ, ਤੇ ਫਿਰ ਸਾਧ ਸੰਗਤ ਜੀ ਆਪਾਂ ਭਟਕਾਂਗੇ ਨਹੀਂ। ਆਪਾਂ ਤੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਦੇ ਨਾਲ ਪਤਿਆ ਕੇ ਇੱਕ ਦੂਜੇ ਦੇ ਨਾਲ ਤੁਰ ਪੈਂਦੇ ਹਾਂ, ਪਰ ਜਿਹੜੇ ਅਸਲ ਹੁੰਦੇ ਨੇ ਉਹ ਗੁਰੂ ਦੀ ਗੱਲ ਨੂੰ ਉਹਦੀ ਪਰਖ ਕਰਦੇ ਨੇ ਬਈ ਜਿੱਥੇ ਮੈਂ ਆਇਆ ਬਈ ਇੱਥੇ ਵਾਕਿਆ ਹੀ ਰੱਬ ਦੀ ਗੱਲ ਹੋ ਰਹੀ ਹੈ, ਇੱਥੇ ਇਹ ਤੇ ਨਹੀਂ ਹੋ ਰਿਹਾ ਬਈ ਮੇਰਾ ਸ਼ੋਸ਼ਣ ਤੇ ਨਹੀਂ ਹੋ ਰਿਹਾ। ਖੈਰ, ਕਹਿੰਦੇ ਇਹਨੇ ਹੁਣ ਵਿਉਂਤ ਬਣਾਈ ਬਈ ਦੋ ਦੋ ਮੋਹਰਾਂ ਰੱਖ ਕੇ ਮੈਂ ਮੱਥਾ ਟੇਕਾਂਗਾ ਤੇ ਜਿਹੜਾ ਅਸਲੀ ਗੁਰੂ ਹੋਵੇਗਾ ਆਪੇ ਮੰਗ ਲਏਗਾ। ਇਹਨੇ ਐਵੇਂ ਹੀ ਕੀਤਾ, ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਮੱਖਣ ਸ਼ਾਹ ਨੇ। ਜਦੋਂ ਧੀਰਮੱਲ ਕੋਲ ਮੱਖਣ ਸ਼ਾਹ ਗਿਆ, ਉੱਥੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ। ਸਾਰਿਆਂ ਨੇ ਅਸੀਸਾਂ ਹੀ ਦਿੱਤੀਆਂ, ਅਸਲੀ ਭੇਟਾ ਨਹੀਂ ਮੰਗੀ। ਡਰਦੇ ਵੀ ਸੀ ਵੀ ਨਾਲ ਇੰਨੇ ਇਹਦੇ ਬੰਦੇ ਨੇ, ਸੂਰਮੇ ਨਾਲ ਨੇ, ਵੀ ਅਸੀਂ ਕਿਵੇਂ ਇਹਨੂੰ ਕਹੀਏ ਵੀ 500 ਮੋਹਰ ਜਾਂ ਕੀ ਵੀ ਭੇਟਾ ਦੇਣ ਵਾਸਤੇ, ਤਗੜੀ ਭੇਟਾ ਦੇਣ ਬਈ ਦੇ ਤੂੰ ਸਾਨੂੰ। ਅਸਲੀ ਗੱਲ ਕਿਸੇ ਨੇ ਨਹੀਂ ਕੀਤੀ। ਫਿਰ ਇਹ ਸਾਧ ਸੰਗਤ ਜੀ ਉਸੇ ਪੁੱਛਦਾ ਹੈ, ਭਾਈ ਇੱਥੇ ਕੋਈ ਹੋਰ ਵੀ ਗੁਰੂ ਹੈ? ਤੇ ਇਤਿਹਾਸ ਕਹਿੰਦਾ ਵੀ ਉਹ ਸ਼ਬਦ ਆਪਾਂ ਕਹਿ ਨਹੀਂ ਸਕਦੇ, ਪਰ ਇਤਿਹਾਸ 'ਚ ਲਿਖੇ ਨੇ, ਦੱਸਣੇ ਪੈਂਦੇ ਨੇ ਸੰਗਤ ਨੂੰ। ਤੇ ਕਹਿੰਦੇ ਉਹਨੇ ਸ਼ਬਦ ਵਰਤਿਆ ਵੀ ਇੱਥੇ ਇੱਕ ਤੇਗਾ ਕਮਲਾ ਹੈ। ਕਈ ਸੱਜਣ ਗੁੱਸਾ ਕਰਦੇ, ਤੁਸੀਂ ਐਵੇਂ ਕਿਉਂ ਬੋਲਦੇ ਹੋ? ਨਹੀਂ, ਜਿਵੇਂ ਕਹਿੰਦੇ ਪਰਖ ਲਾਲਾਂ ਦੀ ਹੁੰਦੀ ਜੌਹਰੀਆਂ ਨੂੰ, ਮੂਰਖ ਲੋਕਾਂ ਨੂੰ ਲਾਲਾਂ ਦੀ ਸਾਰ ਕੀ ਏ। ਜਿਹੜਾ ਲਾਲ ਹੈ ਨਾ ਹੀਰਾ, ਉਹਦੀ ਪਰਖ ਜੌਹਰੀਆਂ ਨੂੰ ਹੀ ਹੁੰਦੀ ਹੈ। ਸਾਖੀ ਆਉਂਦੀ ਹੈ, ਆਪਾਂ ਸਾਰੇ ਜਾਣਦੇ ਹਾਂ ਵੀ ਸਾਲਸ ਰਾਏ ਜੌਹਰੀ ਦੇ ਕੋਲ ਜਦੋਂ ਮਹਾਰਾਜ ਨੇ ਹੀਰਾ ਭੇਜਿਆ ਸੀ, ਮਰਦਾਨੇ ਨੂੰ ਕਿਹਾ ਸੀ, ਜਾ ਵੀ ਮਰਦਾਨਿਆ। ਮਰਦਾਨੇ ਕਿਹਾ ਭੁੱਖ ਲੱਗੀ ਹੈ ਜੀ ਮਹਾਰਾਜ, ਕੋਈ ਕਿਰਪਾ ਕਰੋ। ਮਹਾਰਾਜ ਕਹਿੰਦੇ ਅਗਲੇ ਸ਼ਹਿਰ 'ਚ ਰੁਕਾਂਗੇ। ਤੇ ਮਹਾਰਾਜ ਜਦੋਂ ਪਟਨੇ ਦੀ ਧਰਤੀ ਤੇ ਗਏ ਨੇ ਨਾ, ਉਸ ਵੇਲੇ ਫਿਰ ਇੱਕ ਹੀਰਾ ਦਿੱਤਾ, ਲੈ ਮਰਦਾਨਿਆ, ਇਹਨੂੰ ਵੇਚ ਵੱਟ ਕੇ ਨਾ ਤੇ ਜਾ ਕੇ ਤੂੰ ਕੋਈ ਸਮਾਨ ਖਰੀਦ ਲਿਆ, ਤੇ ਨਾਲੇ ਇਹਦਾ ਪਹਿਲਾਂ ਮੁੱਲ ਪਵਾ ਕੇ ਆਵੀਂ, ਮਰਦਾਨੇ ਨੂੰ ਕਿਹਾ। ਜਦੋਂ ਮਰਦਾਨਾ ਮੁੱਲ ਪਵਾਉਣ ਵਾਸਤੇ ਗਿਆ, ਕਿਸੇ ਨੇ ਉਸੇ ਹੀਰੇ ਦਾ ਮੁੱਲ ਦੋ ਮੂਲੀਆਂ ਪਾਇਆ, ਕਿਸੇ ਨੇ ਸੇਰ ਮਠਿਆਈ ਪਾਇਆ, ਕਿਸੇ ਨੇ ਸੇਰ ਜਲੇਬੀਆਂ ਪਾਇਆ, ਕਿਸੇ ਨੇ ਕਿਹਾ ਚੰਗਾ ਥੋੜ੍ਹਾ ਆਟਾ ਲੈ ਜਾ, ਚਾਵਲ ਲੈ ਜਾ। ਪਰ ਜਦੋਂ ਸਾਲਸ ਰਾਏ ਜੌਹਰੀ ਦੇ ਕੋਲ ਗਿਆ ਤੇ ਉਹਨੇ ਉਦੋਂ ਵੇਖਣ ਵੇਖਣ ਦੇ ਹੀ ਕਹਿੰਦੇ 100 ਰੁਪਈਆ, 100 ਚਾਂਦੀ ਦੇ ਸਿੱਕੇ। ਉਹ ਆਖਣ ਲੱਗਾ, ਇਹਦੀ ਮੈਂ ਭੇਟਾ ਨਹੀਂ ਦੇ ਸਕਦਾ, ਇਹ ਸਿਰਫ ਦਰਸ਼ਨੀ ਭੇਟਾ ਹੈ, ਮੈਂ ਤੇ ਮੇਰੇ ਪਿਓ ਦਾਦੇ ਨੇ ਨਹੀਂ ਕਦੀ ਵੇਖਿਆ ਵੀ ਇਹ ਤੇ ਐਡਾ ਕੀਮਤੀ ਹੈ। ਭਾਵ ਕਿ ਲਾਲ ਉਹੀ ਸੀ, ਪਰ ਉਹਦੀ ਕੀਮਤ ਸਹੀ ਟਿਕਾਣੇ ਤੇ ਜਦੋਂ ਚੀਜ਼ ਪਹੁੰਚੇ ਉਦੋਂ ਹੀ ਉਹਦੀ ਕੀਮਤ ਪੈਂਦੀ ਹੈ। ਖੈਰ, ਕਹਿੰਦੇ ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਕਰਕੇ ਇੱਕ ਤੇਗਾ ਕਮਲਾ ਹੈ, ਉਹ ਭੌਰੇ 'ਚ ਰਹਿੰਦਾ। ਮਹਾਰਾਜ ਦੇ ਬਾਰੇ ਬਚਨ ਬੋਲੇ। ਮੱਖਣ ਸ਼ਾਹ ਪਹੁੰਚਿਆ, ਮਹਾਰਾਜ ਆਪਣੀ ਸਮਾਧੀ ਦੇ ਵਿੱਚ ਲੀਨ ਨੇ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ।
ਆਪਾਂ ਪੜ੍ਹਦੇ ਹਾਂ ਨਾ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਕਲ ਸ੍ਰਿਸ਼ਟ ਪੈ ਢਾਪੀ ਚਾਦਰ। ਸਾਰਿਆਂ ਦੇ ਉੱਤੇ ਚਾਦਰ ਮਹਾਰਾਜ ਨੇ ਪਾ ਦਿੱਤੀ, ਪਰਦੇ ਕੱਜ ਦਿੱਤੇ। ਜਾ ਕੇ ਮੱਥਾ ਟੇਕਿਆ, ਪੰਜ ਮੋਹਰਾਂ ਰੱਖੀਆਂ। ਸੁਭਾਵਿਕ ਹੀ ਜਦੋਂ ਗੱਲ ਬਣਦੀ ਹੈ, ਮਹਾਰਾਜ ਨੇ ਬਚਨ ਕੀਤਾ, ਮੱਖਣ ਸ਼ਾਹ, ਸੁੱਖਦਾ 500 ਹੈ ਤੇ ਰੱਖਦਾ ਪੰਜ ਹੈ। ਉਸੇ ਵੇਲੇ ਸਾਧ ਸੰਗਤ ਜੀ ਨੇਤਰਾਂ 'ਚ ਜਲ ਆ ਗਿਆ, ਗਸ਼ ਭਰ ਆਇਆ। ਮਹਾਰਾਜ ਤੁਸੀਂ ਇੱਥੇ ਬੈਠੇ ਹੋ, ਬਾਹਰ ਲੋਕ ਜਿਹੜੇ ਨੇ ਡੁਪਲੀਕੇਟ ਨਕਲੀ ਗੁਰੂ ਬਣ ਕੇ ਉਹ ਆਪਣੀਆਂ ਮੰਜੀਆਂ ਚਲਾ ਰਹੇ ਨੇ। ਮਹਾਰਾਜ ਨੇ ਇਸ਼ਾਰਾ ਕੀਤਾ, ਨਹੀਂ ਮੱਖਣ ਸ਼ਾਹ, ਸਾਨੂੰ ਪ੍ਰਗਟ ਨਾ ਕਰ। ਫੇਰ ਮਹਾਰਾਜ ਨੇ ਬਚਨ ਕੀਤਾ, ਜਦੋਂ ਮੱਖਣ ਸ਼ਾਹ ਨਾ, ਮੱਖਣ ਸ਼ਾਹ ਤੈਨੂੰ ਮੂੰਹ ਆਪਣਾ ਕਾਲਾ ਕਰਨਾ ਪਏਗਾ। ਇਤਿਹਾਸ ਦੇ ਪੰਨੇ ਲਿਖਦੇ ਨੇ, ਫਿਰ ਬਾਬਾ ਮੱਖਣ ਸ਼ਾਹ ਨੇ ਉਸੇ ਤਰ੍ਹਾਂ ਕੀਤਾ, ਤਵਾ ਲੈ ਕੇ ਆਪਣਾ ਪਹਿਲਾਂ ਤੇ ਮੂੰਹ ਕਾਲਾ ਕੀਤਾ, ਫਿਰ ਕੋਠੇ ਤੇ ਚੜ੍ਹ ਕੇ ਪੱਲੂ ਫੇਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਭੁੱਲੀਏ ਸੰਗਤੇ ਗੁਰੂ ਲਾਧੋ ਰੇ। ਸਾਧ ਸੰਗਤ ਜੀ, ਫਿਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤੇ ਆਪਾਂ ਸਾਰੇ ਹੀ ਜਾਣਦੇ ਹਾਂ। ਸਤਿਗੁਰਾਂ ਨੇ ਬੜੀਆਂ ਕਿਰਪਾ ਕੀਤੀਆਂ ਨੇ, ਜਿਨ੍ਹਾਂ ਤੇ ਰਹਿਮਤਾਂ ਹੁੰਦੀਆਂ ਨੇ ਉਹੀ ਜਾਣਦੇ ਨੇ, ਕਿਉਂਕਿ ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿਨ੍ਹਾਂ ਨੇ ਵੀ ਚਿੰਤਨ ਕੀਤਾ, ਮਹਾਰਾਜ ਨੇ ਉਹਨਾਂ ਦੀਆਂ ਝੋਲੀਆਂ ਉਹਨਾਂ ਦੀਆਂ ਰਹਿਮਤਾਂ ਦੇ ਨਾਲ ਭਰ ਦਿੱਤੀਆਂ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਤਿਗੁਰੂ ਜੀ ਬਖਸ਼ਿਸ਼ਾਂ ਪਏ ਕਰਦੇ ਨੇ। ਅੱਜ ਦਾ ਦਿਨ ਗੁਰਤਾ ਗੱਦੀ ਦਿਵਸ ਹੈ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਸੰਗਤਾਂ ਦੀਆਂ ਵੀ ਝੋਲੀਆਂ ਰਹਿਮਤਾਂ ਦੇ ਨਾਲ ਭਰਨ। ਸੋ ਆਓ, ਅੱਜ ਦੇ ਮੁੱਖ ਵਾਕ ਦੀ ਵਿਚਾਰ ਆਪਾਂ ਸਰਵਣ ਕਰਦੇ ਹਾਂ। ਥੋੜ੍ਹੇ ਮਿੰਟ ਆਪਣੇ ਕੋਲ ਬਾਕੀ ਨੇ। ਅੱਜ ਦਾ ਮੁੱਖ ਵਾਕ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਰਾਗ ਬਿਲਾਵਲ ਦੇ ਅੰਦਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 811 ਤੇ ਇਹ ਸ਼ਬਦ ਹੈ ਜਿਹੜਾ ਸੁਭਾਏਮਾਨ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸ਼ਬਦ ਰਾਹੀਂ ਸੰਬੋਧਨ ਕਰਦੇ ਨੇ। ਬਿਲਾਵਲ ਮਹੱਲਾ ਪੰਜਵਾਂ। ਪਾਣੀ ਪਖਾ ਪੀਸ ਦਾਸ ਕੈ, ਤਬ ਹੋਹਿ ਨਿਹਾਲ। ਨਿਹਾਲ ਦਾ ਭਾਵ ਹੁੰਦਾ ਦੁੱਖਾਂ ਤੋਂ ਰਹਿਤ ਹੋ ਜਾਣਾ। ਆਪਾਂ ਜੈਕਾਰਾ ਛੱਡਦੇ ਹਾਂ ਨਾ, ਬੋਲੇ ਸੋ ਨਿਹਾਲ, ਇਹਦਾ ਮਤਲਬ ਜਿਹੜਾ ਵੀ ਬੋਲਦਾ ਉਹ ਨਿਹਾਲ, ਭਾਵ ਕਿ ਦੁੱਖਾਂ ਤੋਂ ਰਹਿਤ ਹੋ ਜਾਂਦਾ। ਕੀ? ਸਤਿ ਸ਼੍ਰੀ ਅਕਾਲ। ਅਕਾਲ ਕਹੀਏ ਜਿਹੜਾ ਮੌਤ ਤੋਂ ਰਹਿਤ ਹੈ, ਜਿਹੜਾ ਪਰਮਾਤਮਾ ਹੈ, ਜਿਹੜਾ ਉਹਨੂੰ ਸੱਤ ਕਰਕੇ ਕਹਿੰਦਾ ਹੈ, ਸੱਤ ਕਰਕੇ ਜਪਦਾ ਹੈ, ਉਹ ਸਾਧ ਸੰਗਤ ਜੀ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਜਿਹੜਾ ਬੋਲਦਾ ਉਹਦੀ ਵਡਿਆਈ, ਉਹਦੀ ਉਪਮਾ ਕਰਦਾ। ਜੈਕਾਰੇ ਦਾ ਆਪਾਂ ਜੇ ਸੌਖੇ ਸ਼ਬਦਾਂ 'ਚ ਮਤਲਬ ਸਮਝਣਾ ਹੋਵੇ, ਉਂਝ ਡੀਪਲੀ ਤੇ ਬਹੁਤ ਅਰਥ ਹੋ ਜਾਂਦੇ ਨੇ, ਪਰ ਸੌਖੇ ਸ਼ਬਦਾਂ 'ਚ ਸਮਝਣਾ ਹੋਵੇ, ਜਿਹੜਾ ਵੀ ਉਸ ਪਰਮਾਤਮਾ ਨੂੰ ਸੱਤ ਕਰਕੇ ਮੰਨਦਾ ਜਾਂ ਸੱਤ ਕਰਕੇ ਬੋਲਦਾ, ਉਹ ਦੁੱਖਾਂ ਤੋਂ ਰਹਿਤ ਹੋ ਜਾਂਦਾ। ਇੱਥੇ ਗੁਰੂ ਸਾਹਿਬ ਜੀ ਕਹਿੰਦੇ, ਭਾਈ ਜੇ ਤੂੰ ਨਿਹਾਲ ਹੋਣਾ ਨਾ ਤੇ ਇੱਕ ਕੰਮ ਕਰ। ਮਹਾਰਾਜ ਕੀ ਕਰਾਂ? ਕਿਉਂਕਿ ਦੁਖੀ ਤੇ ਆਪਾਂ ਸਾਰੇ ਹੀ ਹਾਂ, ਜਿੰਨੇ ਵੀ ਲੋਕ ਦੁਖੀ ਨੇ।
ਸਾਰਿਆਂ ਚੋਂ ਦੁਖੀ ਸੁਖੀ ਕੌਣ ਹੈ? ਜਿਹਨੂੰ ਕੇਵਲ ਤੇ ਕੇਵਲ ਨਾਮ ਦਾ ਆਸਰਾ ਹੈ, ਜਿਹਨੂੰ ਸਮਝ ਹੈ, ਗੁਰੂ ਦੀ ਬਖਸ਼ਿਸ਼ ਹੈ ਜਿਨ੍ਹਾਂ ਦੇ ਉੱਤੇ। ਨਹੀਂ ਤੇ ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਵੇਖੋ, ਕੋਈ ਮਨ ਦੁਖੀ, ਕੋਈ ਤਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਕੋਈ ਬੰਦਾ ਭਾਵੇਂ ਕਿੱਡਾ ਵੀ ਲੈਂਡ ਲਾਰਡ ਹੈ, ਉਹ ਵੀ ਦੁਖੀ ਹੈ। ਕਿੱਡਾ ਵੀ ਕੋਈ ਸੁਹੱਪਣ ਵਾਲਾ, ਉਹ ਵੀ ਦੁਖੀ ਹੈ। ਕੋਈ ਕਿੱਡਾ ਤਾਕਤਵਰ ਹੈ, ਕਮਜ਼ੋਰ ਹੈ, ਉਹ ਵੀ ਦੁਖੀ ਹੈ। ਭਾਵੇਂ ਕੋਈ ਬਾਲ ਬੱਚੇਦਾਰ ਹੈ, ਉਹ ਵੀ ਦੁਖੀ ਹੈ। ਭਾਵੇਂ ਕਿਸੇ ਕੋਲ ਬਾਲ ਬੱਚੇ ਨਹੀਂ ਹਨ, ਉਹ ਵੀ ਦੁਖੀ ਹੈ। ਭਾਵ ਕਿ ਨਾਨਕ ਦੁਖੀਆ ਸਭ ਸੰਸਾਰ। ਪਾਤਸ਼ਾਹ ਕਹਿੰਦੇ, ਜੇ ਤੂੰ ਦੁੱਖਾਂ ਤੋਂ ਬਚਣਾ ਨਾ, ਫਿਰ ਇੱਕ ਕੰਮ ਕਰ। ਮਹਾਰਾਜ, ਕੀ ਕਰਾਂ? ਮਹਾਰਾਜ ਕਹਿੰਦੇ, ਪਾਣੀ ਪਖਾ ਪੀਸ ਦਾਸ ਕੈ, ਦਾਸ ਕਹੀਏ ਸੇਵਕ, ਜਿਹੜੇ ਰੱਬ ਦੇ ਪਿਆਰੇ ਨੇ ਤੇ ਉਹਨਾਂ ਦਾਸਾਂ ਦੇ ਅੱਗੇ ਤੂੰ ਪਾਣੀ ਢੋਇਆ ਕਰ, ਉਹਨਾਂ ਨੂੰ ਗਰਮੀ ਤੋਂ ਬਚਾਉਣ ਵਾਸਤੇ ਪੱਖਾ ਝੱਲਿਆ ਕਰ, ਉਹਨਾਂ ਦੇ ਭੋਜਨ ਛਕਣ ਵਾਸਤੇ, ਅਨਾਜ ਤਿਆਰ ਕਰਨ ਵਾਸਤੇ ਚੱਕੀ ਪੀਹਾ ਕਰ, ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਅੱਗੇ। ਤੇ ਸਤਿਗੁਰੂ ਜੀ ਕਹਿੰਦੇ, ਰਾਜ ਮਿਲਖ ਸਿਕਦਾਰੀਆਂ ਅਗਨੀ ਮੈਂ ਜਾਲ। ਰਾਜ, ਕਿਸੇ ਵੀ ਸਟੇਟ ਦਾ, ਕਿਸੇ ਵੀ ਕੰਟਰੀ ਦਾ ਰਾਜਾ ਬਣ ਜਾਣਾ, ਵੱਡੀ ਹਕੂਮਤ ਆ ਜਾਣੀ, ਜ਼ਮੀਨ ਜਾਇਦਾਦ ਦੇ ਮਾਲਕ ਬਣ ਜਾਣਾ। ਸਤਿਗੁਰੂ ਜੀ ਕਹਿੰਦੇ, ਰਾਜ ਮਿਲਖ ਸਿਕਦਾਰੀਆਂ, ਇਹ ਵੱਡੀਆਂ ਵੱਡੀਆਂ ਜਿਹੜੀਆਂ ਸਰਦਾਰੀਆਂ ਨੇ ਨਾ, ਇਹਨਾਂ ਦੇ ਹਉਮੈ ਦੇ ਵਿੱਚ ਫਸ ਕੇ ਕਿਧਰੇ ਤੂੰ ਦੁੱਖਾਂ 'ਚ ਨਾ ਪਿਆ ਰਵੀਂ। ਇਹਨਾਂ ਨੂੰ ਛੱਡ ਕੇ ਨਾ ਤੂੰ ਨਿਮਰਤਾ ਦੇ ਵਿੱਚ ਆ ਜਾ ਤੇ ਨਿਮਰਤਾ 'ਚ ਆ ਕੇ ਰੱਬ ਦੇ ਪਿਆਰਿਆਂ ਦੀ ਸੇਵਾ ਕਰਿਆ ਕਰ। ਸੇਵਾ ਭਾਵ ਕਿ ਰੱਬ ਦੇ ਪਿਆਰੇ, ਜੇ ਹੁਣ ਅੱਜ ਕਹੀਏ ਰੱਬ ਦੇ ਪਿਆਰੇ ਕਿੱਥੇ ਵਸਦੇ ਨੇ? ਰੱਬ ਦੇ ਪਿਆਰੇ ਸੰਗਤ ਵਿੱਚ ਹੀ ਵਸਦੇ ਨੇ, ਕਿਉਂਕਿ ਜਿੱਥੇ ਰੱਬ ਦੇ ਪਿਆਰੇ ਵਸਦੇ ਨੇ, ਉੱਥੇ ਸੰਗਤ ਹੈ, ਉੱਥੇ ਗੁਰੂ ਹੈ, ਉੱਥੇ ਪਰਮਾਤਮਾ ਹੈ। ਮਹਾਰਾਜ ਕਹਿੰਦੇ, ਇਹਨਾਂ ਨੂੰ ਅੱਗ ਦੇ ਵਿੱਚ ਸਾੜ ਦੇ। ਸੰਤ ਜਨਾ ਕਾ ਛੋਹਰਾ ਤਿਸ ਚਰਨੀ ਲਾਗ। ਛੋਹਰਾ ਕਹੀਏ, ਜਿਵੇਂ ਆਪਾਂ ਆਮ ਇੰਡੀਆ ਦੇ ਵਿੱਚ ਇਹ ਸ਼ਬਦ ਵਰਤਦੇ ਹਾਂ ਵੀ ਕਿਸੇ ਨੇ ਨੌਕਰ ਰੱਖਿਆ ਹੋਵੇ ਛੋਟੀ ਉਮਰ ਦਾ, ਜਿਹਨੂੰ ਆਪਾਂ ਛੋਟੂ ਕਰਕੇ ਵੀ ਕਹਿ ਦਿੰਦੇ ਇੰਡੀਆ ਦੇ ਵਿੱਚ, ਤੁਹਾਡਾ ਛੋਟੂ ਕਿੱਥੇ ਹੈ ਜੀ, ਆਹ ਕੰਮ ਕਰਨਾ ਸੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੰਤ ਜਨਾ ਕਾ ਛੋਹਰਾ, ਹੇ ਭਾਈ, ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹਨਾਂ ਦਾ ਛੋਹਰਾ ਭਾਵ ਕਿ ਜਿਹੜਾ ਛੋਟੇ ਤੋਂ ਛੋਟਾ ਸੇਵਾਦਾਰ ਹੈ, ਉਹਨਾਂ ਦੇ ਭਾਵੇਂ ਕੋਈ ਜੋੜੇ ਝਾੜਨ ਵਾਲਾ ਵੀ ਹੈ ਨਾ, ਰੱਬ ਦੇ ਪਿਆਰਿਆਂ ਦੇ ਛੋਟੀ ਤੋਂ ਛੋਟੀ ਸੇਵਾ ਕਰਨ ਵਾਲਾ ਵੀ ਹੈ, ਤੂੰ ਉਹਦੇ ਚਰਨੀਂ ਲੱਗ ਜਾ। ਸਤਿਗੁਰੂ ਜੀ ਅੱਗੇ ਕਹਿੰਦੇ, ਮਾਇਆ ਧਾਰੀ ਛਤਰ ਪਤ ਤਿਨ ਛੋਡੋ ਤਿਆਗ। ਹੇ ਭਾਈ, ਜਿਹੜੇ ਵੱਡੇ ਵੱਡੇ ਧਨਾਢ ਨੇ, ਰਾਜੇ ਲੋਕ ਨੇ, ਉਹਨਾਂ ਦਾ ਸਾਥ ਛੱਡਣ ਨੂੰ ਜੇ ਤੂੰ ਤਿਆਰ ਹੋਵੇਂਗਾ ਨਾ, ਤੇ ਤਾਂ ਹੀ ਤੇਰੇ ਤੇ ਬਖਸ਼ਿਸ਼ਾਂ ਹੋਣਗੀਆਂ। ਪਰ ਆਪਾਂ ਦੁਨੀਆ ਦੇ ਅੰਦਰ ਵੇਖੀਏ, ਆਪਣੀ ਹਾਲਤ ਕੀ ਬਣੀ ਪਈ ਹੈ, ਸਾਰੇ ਹੀ ਲੋਕਾਂ ਦੀ ਹੈ ਤਕਰੀਬਨ, ਕੋਈ ਇੱਕ ਅੱਧਾ ਛੱਡ ਕੇ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਆਗੈ ਪਾਛੈ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਸੰਤ ਕੌਣ ਹੈ? ਜਿਹਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ, ਜਿਹੜਾ ਹਰ ਵੇਲੇ ਰੱਬ ਨੂੰ ਚੇਤੇ ਕਰਦਾ। ਹੋ ਸਕਦਾ ਤੁਹਾਡੇ 'ਚ ਹੀ ਕੋਈ ਸੰਤ ਹੋਵੇ, ਪਰ ਆਪਾਂ ਕੀ ਵੇਖਦੇ ਹਾਂ? ਆਪਾਂ ਵੇਖਦੇ ਹਾਂ ਵੀ ਕਿਹੜੀ ਪਾਰਟੀ ਹੈ, ਕਿਹੜਾ ਪਾਸਾ ਭਾਰੀ ਹੈ, ਆਪਾਂ ਉੱਧਰ ਨੂੰ ਆਪਣਾ ਡੱਕਾ ਸਿੱਟਦੇ ਹਾਂ ਜਾਂ ਉੱਧਰਲੇ ਪਾਸੇ ਨੂੰ ਆਪਾਂ ਸੋਚਦੇ ਹਾਂ। ਭਾਵ ਕਿ ਜੇ ਤੇ ਕੋਈ ਅਮੀਰ ਬੰਦਾ, ਤਾਕਤਵਰ ਬੰਦਾ ਜੋ ਮਰਜ਼ੀ ਕਰੀ ਜਾਵੇ, ਉਹਨੂੰ ਕੋਈ ਨਹੀਂ ਕੁਛ ਕਹਿੰਦਾ। ਤੇ ਜੇ ਕੋਈ ਗਰੀਬ ਬੰਦਾ ਥੋੜ੍ਹੀ ਜਿਹੀ ਗਲਤੀ ਕਰ ਲੇ ਤੇ ਉਹਦੇ ਉੱਤੇ ਸਾਰੇ ਹੀ ਆਪਾਂ ਨੂੰ ਪਤਾ ਹੈ ਇੱਕਦਮ ਚੜ੍ਹ ਜਾਂਦੇ ਆ, ਵੀ ਚੜ੍ਹਨ ਦਾ ਭਾਵ ਕਿ ਇੱਕਦਮ ਉਹਨੂੰ ਬੋਲ ਪੈਣਾ, ਉਹਨੂੰ ਕਹਿ ਦੇਣਾ ਵੀ ਤੈਨੂੰ ਕੀ ਪਤਾ ਹੈ। ਇਹ ਸਾਧ ਸੰਗਤ ਜੀ ਆਪਣੀ ਇੱਥੇ ਹੀ ਇਹਨਾਂ ਕੰਟਰੀਆਂ ਦੀ ਹੀ ਗੱਲ ਨਹੀਂ, ਜਿੱਥੇ ਜਿੱਥੇ ਵੀ ਆਪਣਾ ਭਾਈਚਾਰਾ ਬੈਠਾ ਨਾ, ਭਾਵੇਂ ਇੰਡੀਆ ਹੋਵੇ, ਕੈਨੇਡਾ, ਕਿਧਰੇ ਵੀ ਬੈਠੇ ਹੋਈਏ, ਉਹ ਸਾਰੇ ਲੋਕਾਂ ਦੀ ਸੋਚ ਇਹੀ ਹੈ। ਪਰ ਉਹ ਬਾਹਰਲਾ ਚੀਜ਼ ਵੇਖਦੇ ਨੇ, ਅੰਦਰਲੀ ਚੀਜ਼ ਨਹੀਂ ਵੇਖਦੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਜਿਹੜੇ ਮਾਇਆਧਾਰੀ ਲੋਕ ਨੇ ਨਾ, ਇਹਨਾਂ ਦਾ ਤੂੰ ਖਹਿੜਾ ਛੱਡ ਦੇ। ਤੇ ਜੇ ਤੂੰ ਭਲਾ ਚਾਹੁੰਦਾ, ਜਿਹੜੇ ਰੱਬ ਦੇ ਪਿਆਰੇ ਨੇ, ਭਾਵੇਂ ਉਹਨਾਂ ਦਾ ਜਿਹੜਾ ਛੋਟੇ ਤੋਂ ਛੋਟਾ ਸੇਵਕ ਹੈ ਨਾ, ਉਹਦੇ ਤੂੰ ਚਰਨੀਂ ਲੱਗ ਜਾ, ਉਹਨੂੰ ਆਦਰ ਮਾਣ ਦੇ, ਉਹਦੇ ਨਾਲ ਜੁੜ। ਤੇ ਸਤਿਗੁਰੂ ਪਾਤਸ਼ਾਹ ਜੀ ਅੱਗੇ ਉਚਾਰਨ ਕਰਦੇ, ਰਹਾਉ। ਸੰਤਨ ਕਾ ਦਾਨਾ ਰੁਖਾ, ਸੋ ਸਰਬ ਨਿਧਾਨ। ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਭਾਵੇਂ ਗਰੀਬੀ ਦੇ ਵਿੱਚ ਹੋਣ, ਉਹਨਾਂ ਦੇ ਘਰ ਦੀ ਰੁੱਖੀ ਰੋਟੀ ਵੀ ਹੈ ਨਾ ਜਿਹੜੀ, ਉਹ ਵੀ ਨਿਧੀਆਂ ਦਾ ਖਜ਼ਾਨਾ ਮੰਨ ਕੇ ਚੱਲ ਵੀ ਉਹਦੇ ਵਿੱਚ ਵੀ ਬੜੀਆਂ ਬਰਕਤਾਂ ਨੇ। ਤੇ ਸਤਿਗੁਰੂ ਜੀ ਕਹਿੰਦੇ, ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਪਰ ਜਿਹੜੇ ਰੱਬ ਦੇ ਨਾਲੋਂ ਟੁੱਟੇ ਹੋਏ ਲੋਕ ਨੇ ਨਾ, ਉਹਨਾਂ ਦੇ ਘਰ ਦੇ ਵਿੱਚ ਭਾਵੇਂ 36 ਪ੍ਰਕਾਰ ਦਾ ਭੋਜਨ ਬਣਦਾ ਹੋਵੇ, ਚੰਗੇ ਮਹਿੰਗੀਆਂ ਪਲੇਟਾਂ ਦੇ ਵਿੱਚ ਪਾ ਕੇ ਸਰਵ ਕੀਤਾ ਜਾਂਦਾ ਹੋਵੇ, ਸੱਚੇ ਪਾਤਸ਼ਾਹ ਕਹਿੰਦੇ ਉਹ ਤੇ ਇੱਕ ਤਰ੍ਹਾਂ ਦੇ ਜ਼ਹਿਰ ਦੇ ਸਮਾਨ ਹੈ। ਪਰ ਅੱਜ ਆਪਾਂ ਵੇਖਿਆ ਜਾਵੇ, ਆਪਾਂ ਸਾਰਿਆਂ ਨਾਲ ਇਸ ਤਰ੍ਹਾਂ ਹੀ ਹੁੰਦਾ ਹੈ, ਜਦੋਂ ਕਿਸੇ ਨੂੰ ਚੰਗਾ ਭੋਜਨ ਪਾਣੀ ਨਾ ਮਿਲੇ, ਕਹਿੰਦੇ ਕੀਤਾ ਕੀ ਹੈ। ਪਰ ਇਹਦਾ ਮਤਲਬ ਇਹ ਨਹੀਂ ਲੈ ਲੈਣਾ ਦੂਜੇ ਪਾਸੇ, ਇੱਕ ਪਾਸਾ ਨਹੀਂ, ਜਦੋਂ ਆਪਾਂ ਦੂਜਾ ਪਾਸਾ ਵੀ ਗੁਰਮਤਿ ਦਾ ਵੇਖਾਂਗੇ ਨਾ, ਕਿਉਂਕਿ ਮਹਾਰਾਜ ਨੇ ਮਾਇਆਧਾਰੀ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਮਾੜਾ ਕਿਹਾ ਜਿਹੜੇ ਰੱਬ ਦੇ ਨਾਲੋਂ ਟੁੱਟੇ ਹੋਏ ਨੇ। ਰਾਜਾ ਰਾਵਣ ਸੀ ਨਾ, ਰਾਵਣ ਦੇ ਬਾਰੇ ਕਿਹਾ ਗਿਆ ਨਾ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਤੇ ਰਾਜੇ ਜਨਕ ਦੇ ਬਾਰੇ, ਉਹ ਵੀ ਰਾਜਾ ਜਨਕ ਸੀ, ਜਿਹਨੇ ਆਪਣੇ ਇੱਕ ਘੜੀ ਦਾ ਸਿਮਰਨ ਦੇ ਕੇ ਕਈ ਕੁੰਡ ਸੀ ਜਿਹੜੇ ਨਰਕਾਂ ਦੇ, ਉਹ ਖਾਲੀ ਕਰਾ ਦਿੱਤੇ ਸੀ। ਕਹਿਣਾ ਪਿਆ ਉੱਥੇ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਬਿਬੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਇੱਕ ਘੜੀ ਦਾ ਸਿਮਰਨ ਦੇ ਕੇ ਕਿੰਨੇ ਪਾਪੀ ਤਾਰ ਦਿੱਤੇ ਸੀ। ਮੈਂ ਕਹਿਣ ਦਾ ਮਤਲਬ, ਆਪਾਂ ਇਹ ਨਹੀਂ ਵੀ ਜੇ ਆਪਣੇ ਕੋਲ ਮਾਇਆ ਨਹੀਂ ਤੇ ਆਪਾਂ ਮਾਇਆ ਧਾਰੀਆਂ ਨੂੰ ਨਿੰਦੀ ਜਾਈਏ, ਨਹੀਂ। ਮਹਾਰਾਜ ਨੇ ਦੋਵੇਂ ਪੱਖ ਰੱਖੇ ਨੇ। ਮਹਾਰਾਜ ਕਹਿੰਦੇ ਜਿਹੜੇ ਮਾਇਆ ਦੇ ਨਾਲ ਦੇ ਵਿੱਚ ਹੀ ਗਰਸੇ ਹੋਏ ਨੇ ਨਾ, ਰੱਬ ਵਾਲੇ ਪਾਸਿਓਂ ਟੁੱਟੇ ਹੋਏ ਨੇ। ਸਾਖੀ ਆਪਾਂ ਸਾਰੇ ਜਾਣਦੇ ਹਾਂ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਏਮਨਾਬਾਦ ਦੀ ਧਰਤੀ ਤੇ ਗਏ ਨੇ ਤੇ ਉਸ ਵੇਲੇ ਭਾਈ ਲਾਲੋ ਦੇ ਘਰ ਰਹੇ ਨੇ ਤੇ ਮਲਕ ਭਾਗੋ ਨੇ ਬੜਾ ਬੜਾ ਭੋਜਨ ਕੀਤਾ ਸੀ, ਬ੍ਰਹਮ ਭੋਜ ਵੱਡਾ, ਬੜੇ ਬੜੇ ਧਾਰਮਿਕ ਬੰਦੇ ਸੱਦ ਕੇ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਸੀ, ਭੋਜਨ ਛਕਾਇਆ ਜਾ ਰਿਹਾ ਸੀ। ਤੇ ਪੁੱਛਣਾ ਕੀਤਾ, ਮਲਕ ਭਾਗੋ ਕਹਿੰਦਾ ਵੀ ਸ਼ਹਿਰ ਦੇ ਵਿੱਚ ਕੋਈ ਰਹਿ ਤੇ ਨਹੀਂ ਗਿਆ ਵੀ ਜਿਹੜਾ ਬੰਦਾ ਮੇਰੇ ਘਰ ਆ ਕੇ ਲੰਗਰ ਨਾ ਛਕਿਆ ਹੋਵੇ? ਤੇ ਕਹਿੰਦੇ ਵੀ ਇੱਕ ਨਾਨਕ ਨਿਰੰਕਾਰੀ ਆ ਜਿਹੜਾ ਭਾਈ ਲਾਲੋ ਦੇ ਘਰ ਆਇਆ, ਉਹ ਨਹੀਂ ਆਇਆ, ਬਾਕੀ ਤੇ ਸਾਰੇ ਆ ਗਏ ਨੇ। ਤੇ ਸਾਧ ਸੰਗਤ ਜੀ, ਉਸ ਵੇਲੇ ਮਲਕ ਭਾਗੋ ਕਹਿੰਦਾ, ਜਾਓ ਸੱਦ ਕੇ ਲਿਆਓ। ਸੱਦ ਲਿਆਓ ਨਾਨਕ ਨੂੰ, ਮਲਕ ਇਉਂ ਫਰਮਾਉਂਦੇ ਨੇ, ਲੱਖਾਂ ਲੋਕੀ ਭਾਗੋ ਦੇ ਘਰ ਲੰਗਰ ਖਾਂਦੇ ਨੇ, ਰਾਤੀਂ ਕਰਦੇ ਚੋਰੀਆਂ, ਦਿਨੇ ਟੱਲ ਖੜਕਾਉਂਦੇ ਨੇ, ਭਾਵ ਕਿ ਰਾਤ ਨੂੰ ਮਾੜੇ ਕੰਮ ਕਰਦੇ ਨੇ, ਦਿਨੇ ਪੂਜਾ ਪਾਠ ਵਾਲੇ ਪਾਸੇ। ਇਹੋ ਜਿਹੇ ਲੋਕ ਜਿਹੜੇ ਸੀ, ਮਹਾਰਾਜ ਨੂੰ ਸੱਦਿਆ ਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਕਹਿੰਦਾ ਵੀ ਲੰਗਰ ਛਕੋ ਮਹਾਰਾਜ, ਭੋਜਨ। ਮਹਾਰਾਜ ਕਹਿੰਦੇ ਵੀ ਅਸੀਂ ਲੰਗਰ ਨਹੀਂ ਛਕਾਂਗੇ, ਤੇਰਾ ਤੇ ਜਿਹੜਾ ਲੰਗਰ ਹੈ ਇਹ ਤੇ ਬੜਾ ਅਪਵਿੱਤਰ ਹੈ, ਇਹਦੇ ਵਿੱਚ ਗਰੀਬਾਂ ਦਾ ਖੂਨ ਹੈ। ਮਹਾਰਾਜ ਨਹੀਂ, ਤੁਸੀਂ ਐਵੇਂ ਕਿਵੇਂ ਕਹਿ ਸਕਦੇ ਹੋ, ਮੈਂ ਤੇ ਵੇਖੋ ਇੰਨਾ ਦਾਨ ਪੁੰਨ ਕਰਦਾ। ਮਹਾਰਾਜ ਨੇ ਉਹਦਾ ਭੁਲੇਖਾ ਦੂਰ ਕਰਨ ਵਾਸਤੇ ਇਤਿਹਾਸ ਦੇ ਪੰਨੇ ਦੱਸਦੇ ਨੇ, ਇੱਕ ਹੱਥ ਦੇ ਵਿੱਚ ਭਾਈ ਲਾਲੋ ਦੇ ਘਰੋਂ ਸੁੱਕੀ ਕੋਧਰੇ ਦੀ ਰੋਟੀ ਟੁੱਕੜ ਲੈ ਕੇ ਤੇ ਇੱਕ ਪਾਸੋਂ ਜਿਹੜੀਆਂ ਪੂੜੀਆਂ ਸੀ ਦੋਵਾਂ ਹੱਥਾਂ ਦੇ ਵਿੱਚ ਜਦੋਂ ਦੱਬ ਕੇ ਨਿਚੋੜੀਆਂ ਨਾ, ਤੇ ਇੱਕ ਦੇ ਵਿੱਚੋਂ ਪ੍ਰਤੱਖ ਇਹਨੂੰ ਲਹੂ ਨਜ਼ਰ ਆਇਆ ਤੇ ਦੂਜੇ ਦੇ ਵਿੱਚੋਂ ਦੁੱਧ ਨਜ਼ਰ ਆਇਆ। ਤੇ ਅੱਜ ਸਾਡੇ ਹੀ ਸਿੱਖ ਭਰਾ ਕਈ ਕਹਿ ਦਿੰਦੇ, ਐਵੇਂ ਕਿਵੇਂ ਹੋ ਜਾਏਗਾ, ਤੁਸੀਂ ਕੱਢ ਕੇ ਦਿਖਾਓ ਜੇ ਐਡੇ ਹੀ ਸਿੱਖ ਹੋ। ਨਹੀਂ ਸਾਧ ਸੰਗਤ ਜੀ, ਗੁਰੂ ਦੀਆਂ ਗੱਲਾਂ ਤੇ ਗੁਰੂ ਹੀ ਜਾਣਦਾ ਹੈ। ਜਿਹੜਾ ਗੁਰੂ ਆਪਣੇ ਪੁੱਤਰਾਂ ਨੂੰ ਛੱਡ ਕੇ ਗੁਰਤਾ ਗੱਦੀ ਆਪਣੇ ਸੇਵਕ ਨੂੰ ਦੇ ਦਿੰਦਾ ਹੈ, ਤੇ ਉਹ ਗੁਰੂ ਕਿੱਡਾ ਕਰਾਮਾਤੀ ਹੋਵੇਗਾ, ਕਿੱਡਾ ਵੱਡਾ ਹੋਵੇਗਾ। ਉਹਦੇ ਤੇ ਆਪਾਂ ਪੈਰਾਂ ਦੀ ਧੂੜ ਵੀ ਨਹੀਂ ਹੈਗੇ ਗੁਰੂ ਦੀ। ਤੇ ਕਈ ਸੱਜਣ ਕਿੰਤੂ ਪਰੰਤੂ ਕਰੇ, ਨਹੀਂ ਆਹ ਫਲਾਣਾ ਕਿਵੇਂ ਹੋ ਜਾਏਗਾ, ਜਿਹੜਾ ਗੁਰੂ 7 ਸਾਲ ਤੇ 9 ਸਾਲ ਦੇ ਬੱਚੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕਰਾ ਸਕਦਾ, ਚਮਕੌਰ ਦੀ ਗੜ੍ਹੀ 'ਚ ਸ਼ਹੀਦ ਕਰਾ ਸਕਦਾ। ਆਪਾਂ ਵੇਖੋ ਆਪਣੇ ਵੀ ਬੱਚੇ ਹੀ ਨੇ, ਉਸ ਤਰ੍ਹਾਂ 7 ਸਾਲ ਦੇ ਬੱਚੇ ਨੂੰ ਇੱਕ ਟੌਫੀ ਦਾ ਲਾਲਚ ਦਿਓ, ਮਿੰਟ 'ਚ ਆਪਣੀ ਸਟੇਟਮੈਂਟ ਬਦਲ ਦੇਗਾ। ਪਰ ਉਹ ਕੈਸੀ ਜਿਹੜੀ ਗੱਲਾਂ ਬਾਤਾਂ ਪਰਾਂ ਦੀਆਂ ਨੇ, ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਹੇ ਭਾਈ, ਜੇ ਤੂੰ ਸੰਤਾਂ ਦੇ ਘਰ ਦਾ, ਰੱਬ ਦੇ ਪਿਆਰਿਆਂ ਦੇ ਘਰ ਦਾ ਕੋਈ ਰੁੱਖਾ ਭੋਜਨ ਵੀ ਖਾ ਲੇ ਨਾ, ਉਹ ਤੇ ਸਮਝ ਲੈ ਖਜ਼ਾਨਿਆਂ ਦਾ ਖਜ਼ਾਨਾ, ਸਾਰੇ ਖਜ਼ਾਨੇ ਉਹਦੇ ਵਿੱਚ ਨੇ। ਤੇ ਜੇ ਤੂੰ ਰੱਬ ਦੇ ਟੁੱਟਿਆਂ ਦੇ ਨਾਲੋਂ ਤੇ ਜੇ ਤੂੰ 36 ਪ੍ਰਕਾਰ ਦੇ ਭੋਜਨ, ਉਹ ਜ਼ਹਿਰ ਦੇ ਸਮਾਨ ਨੇ। ਭਗਤ ਜਨਾ ਕਾ ਲੂਗਰਾ ਓਢ ਨਗਨ ਨਾ ਹੋਈ। ਲੂਗਰਾ ਕਹੀਏ, ਆਮ ਕਰਕੇ ਜਿਹੜੇ ਸੰਤ ਲੋਕ ਹੋਇਆ ਕਰਦੇ ਨੇ, ਆਪਣੇ ਉੱਪਰ ਇੱਕ ਕੰਬਲ, ਇੱਕ ਭੂਰਾ ਰੱਖਦੇ ਨੇ, ਉਹ ਭਾਵੇਂ ਪਾਟਾ ਵੀ ਹੋਵੇ, ਭਾਵੇਂ ਉਹਦੀਆਂ ਕੰਨੀਆਂ ਵੀ ਨਾ ਹੋਣ। ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਦੇ ਵੱਲੋਂ ਉਹ ਪਾਟਾ ਜਿਹਾ ਥੋੜ੍ਹਾ ਜਿਹਾ ਮਾਨ ਸਨਮਾਨ ਇੱਥੇ ਜੇ ਆਪਾਂ ਜੋੜੀਏ, ਤੇ ਕਹਿੰਦੇ ਉਹਦੇ ਨਾਲ ਪਹਿਨਣ ਦੇ ਨਾਲ ਤੇਰਾ ਨੰਗੇਜ ਆ ਜਿਹੜਾ ਢੱਕਿਆ ਜਾਏਗਾ। ਨੰਗੇਜ ਦਾ ਭਾਵ ਉਹਨਾਂ ਦੀ ਬਰਕਤ ਦੇ ਨਾਲ ਤੇਰੇ ਪਾਪ ਤੇ ਮਾੜੇ ਕੰਮਾਂ ਤੋਂ ਬਚ ਜਾਏਗਾ, ਚੰਗੇ ਪਾਸੇ ਜੁੜ ਜਾਏਗਾ। ਜੇ ਦੂਜੇ ਪਾਸੇ ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ, ਪਰ ਦੂਜੇ ਪਾਸੇ ਰੱਬ ਦੇ ਨਾਲੋਂ ਟੁੱਟੇ ਹੋਏ ਲੋਕਾਂ ਦੇ ਕੋਲੋਂ ਭਾਵੇਂ ਤੈਨੂੰ ਰੇਸ਼ਮੀ ਕੀਮਤੀ ਸਰੋਪਾ ਵੀ ਮਿਲ ਜੇ ਨਾ, ਤੇ ਮਹਾਰਾਜ ਸਤਿਗੁਰੂ ਜੀ ਦੱਸ ਰਹੇ ਨੇ ਉਹਦੇ ਪਹਿਨਣ ਦੇ ਨਾਲ ਤੇਰੀ ਪੱਤ ਹੈ ਜਿਹੜੀ ਉਹ ਗੁਆਚ ਜੇਗੀ, ਖੋਹੀ ਜਾਏਗੀ, ਬੇਪੱਤ ਹੋਵੇਂਗਾ। ਭਾਵ ਕਿ ਰੱਬ ਦੇ ਜਿਹੜੇ ਪਿਆਰੇ ਨੇ ਉਹ ਤੈਨੂੰ ਭਾਵੇਂ ਥੋੜ੍ਹੀ ਵੀ ਚੀਜ਼ ਦੇ ਦੇਣ, ਉਹ ਤੇ ਕਹਿੰਦੇ ਮਿੱਟੀ ਨੂੰ ਵੀ ਸੋਨਾ ਬਣਾ ਸਕਦੇ ਨੇ, ਉਹ ਚੀਜ਼ ਮਿਲਣ ਦੇ ਨਾਲ ਵੀ ਤੇਰੀ ਇੱਜ਼ਤ ਪੱਤ ਰਹਿ ਜਾਏਗੀ। ਦੂਜੇ ਪਾਸੇ ਜਿਹੜੇ ਉਹ ਨੇ ਉਹਨਾਂ ਦੇ ਪਹਿਨਣ ਦੇ ਨਾਲ ਪੱਤ ਖੋਹੀ ਜਾਏਗੀ। ਸਾਕਤ ਸਿਉ ਮੁਖ ਜੋਰਿਐ ਇਤ ਊਤੈ ਛੂਟੈ। ਸਤਿਗੁਰੂ ਜੀ ਕਹਿੰਦੇ ਸਾਕਤ ਸਿਉ ਮੁਖ ਜੋਰਿਐ ਅੱਧ ਵਿੱਚੋਂ ਟੁੱਟੈ। ਬੇਮੁਖ ਬੰਦਿਆਂ ਨਾਲ ਮੁਖ ਜੋੜਨ ਦੇ ਨਾਲ ਬੰਦਾ ਅੱਧ ਵਿਚਕਾਰੋਂ ਟੁੱਟ ਜਾਂਦਾ। ਟੁੱਟਣ ਦਾ ਭਾਵ ਬਈ ਨਾ ਤੇ ਇੱਧਰਲੇ ਪਾਸੇ ਦਾ ਰਹਿੰਦਾ, ਨਾ ਉੱਧਰਲੇ ਪਾਸੇ ਦਾ ਰਹਿੰਦਾ ਹੈ। ਹਰ ਜਨ ਕੀ ਸੇਵਾ ਜੋ ਕਰੇ ਇਤ ਊਤੈ ਛੂਟੈ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਜਦੋਂ ਉਹਨਾਂ ਦੀ ਸੇਵਾ ਕਰਦਾ, ਉਹ ਫਿਰ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਛੁੱਟ ਜਾਂਦਾ। ਭਾਵ ਕਿ ਇੱਥੇ ਵੀ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਵੀ ਬੜਾ ਰੱਬ ਦਾ ਪਿਆਰਾ ਬੰਦਾ ਹੈ। ਸੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਬੇਨਤੀ ਕੀਤੀ, ਮਹਾਰਾਜ ਇਹ ਫਿਰ ਸੰਸਾਰ ਦੀ ਖੇਡ ਕਿਵੇਂ ਚੱਲ ਰਹੀ ਹੈ? ਸਤਿਗੁਰੂ ਜੀ ਫਿਰ ਇਹ ਪੰਕਤੀ ਉਹਨਾਂ ਲੋਕਾਂ ਵਾਸਤੇ ਨੇ ਜਿਹੜੇ ਰੱਬ ਦੇ ਪਿਆਰੇ ਨੇ, ਹਰੇਕ ਵਾਸਤੇ ਨਹੀਂ। ਜਿਵੇਂ ਡਾਕਟਰ ਦੇ ਕੋਲ ਮੈਡੀਸਨ ਦੀਆਂ ਦੁਕਾਨ ਭਰੀ ਹੁੰਦੀ, ਆਪਾਂ ਇੰਡੀਆ ਵੇਖਦੇ ਹਾਂ, ਇੱਥੇ ਵੀ ਡਾਕਟਰ ਦੇ ਕੋਲ ਬਹੁਤ ਕੁਝ ਹੁੰਦਾ, ਪਰ ਉਹੀ ਦਵਾਈ ਉਹੀ ਟੈਬਲੇਟ ਦੇਗਾ ਜਿਹੋ ਜਿਹਾ ਮਰੀਜ਼ ਡਾਕਟਰ ਦੇ ਕੋਲ ਜਾਏਗਾ। ਜੇ BP ਦਾ, ਬਲੱਡ ਪ੍ਰੈਸ਼ਰ ਦਾ ਮਰੀਜ਼ ਗਿਆ ਤੇ ਉਹਨੂੰ ਉਹੀ ਗੋਲੀ ਲਿਖ ਕੇ ਦੇਣੀ, ਆਹ ਗੋਲੀ ਖਾਇਆ ਕਰ। ਜੇ ਸ਼ੂਗਰ ਦਾ ਮਰੀਜ਼ ਗਿਆ ਤੇ ਆਹੀ ਗੋਲੀ ਖਾਇਆ। ਹੁਣ ਇੱਥੇ ਗੋਲੀ ਕਿਹੜੀ ਹੈ? ਸਤਿਗੁਰੂ ਜੀ ਦੱਸ ਰਹੇ ਨੇ ਰੱਬ ਦੇ ਪਿਆਰੇ, ਉਹ ਕਹਿੰਦੇ ਨੇ ਵੀ ਆਹ ਖੇਡ ਜਿਹੜੀ ਵਰਤ ਰਹੀ ਹੈ ਨਾ ਅਸਲ ਦੇ ਵਿੱਚ, ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਹੇ ਪਰਮਾਤਮਾ, ਸਾਡੇ ਵੱਸ ਦੀ ਕੋਈ ਗੱਲ ਨਹੀਂ, ਇਹ ਸਾਰੇ ਕੰਮ ਤੇਰੀ ਪ੍ਰੇਰਨਾ ਦੇ ਕਰਕੇ ਹੀ ਹੋ ਰਹੇ ਨੇ, ਤੂੰ ਆਪ ਹੀ ਇਹ ਸਾਰੀ ਖੇਡ ਰਚੀ ਹੈ। ਹੁਣ ਜੇ ਕੋਈ ਬੰਦਾ ਦੂਜੇ ਨੂੰ ਕਹੀਏ, ਬੇਮੁਖ ਬੰਦਾ ਮਾੜੇ ਕੰਮ ਕਰਨ ਵਾਲਾ, ਉਹ ਕਹੇਗਾ ਜੀ ਕਰ ਤੇ ਰੱਬ ਆਪੇ ਹੀ ਰਿਹਾ। ਨਹੀਂ, ਉਹਦੇ ਵਾਸਤੇ ਗਿਆਨ ਹੈ, ਆਪੇ ਬੀਜ ਆਪੇ ਹੀ ਖਾਓ। ਬੇਮੁਖ ਵਾਸਤੇ ਜਿਹੜਾ ਮਾੜੇ ਕਰਮ ਕਰਦਾ ਉਹਦੇ ਵਾਸਤੇ ਇਹ ਹੈ, ਫਰੀਦਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕਿਉਂਕਿ ਉਹ ਮਰੀਜ਼ ਹੈ ਜਿਹੜਾ ਪੇਸ਼ੈਂਟ ਹੈ ਉਹ ਡਿਫਰੈਂਟ ਹੋ ਗਿਆ। ਤੇ ਜਿਹੜਾ ਕੋਈ ਰੱਬ ਦਾ ਪਿਆਰਾ ਹੈ ਉਹ ਫਿਰ ਮਨ ਦੇ ਅੰਦਰ ਉਹ ਫਿਰ ਰੱਬ ਦੇ ਪਿਆਰੇ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ, ਚਿੰਤਾ ਦੀ ਲੋੜ ਨਹੀਂ ਉੱਥੇ। ਫਿਰ ਉਹ ਰੱਬ ਦੇ ਪਿਆਰੇ ਕਹਿੰਦੇ ਬਈ ਜੋ ਕੁਝ ਮਹਾਰਾਜ ਤੂੰ ਕਰ ਰਿਹਾ ਹੈ, ਤੂੰ ਹੀ ਇਹ ਸਾਰੀ ਕਾਰ ਵਿਹਾਰ, ਸਾਰੀ ਬਣਤ ਤੂੰ ਹੀ ਬਣਾਈ ਹੈ, ਸਾਡੇ ਤੇ ਕਿਰਪਾ ਕਰੋ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ। ਅਰਦਾਸ ਕਰਿਆ ਕਰ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਉਹਨਾਂ ਪਿਆਰਿਆਂ ਦੇ ਨਾਲ, ਉਹਨਾਂ ਰੱਬੀ ਰੂਹਾਂ ਦੇ ਨਾਲ ਮਿਲਾਓ, ਜਿਨ੍ਹਾਂ ਦੇ ਨਾਲ ਮਿਲ ਕੇ ਮੈਂ ਦਿਨ ਰਾਤ ਤੇਰੇ ਗੁਣ ਗਾਉਂਦਾ ਰਵਾਂ। ਗੁਰੂ ਨਾਨਕ ਦੇ ਘਰ ਦਾ ਸਿੱਖ ਸੁਭਾਵਿਕ ਹੀ ਮਹਾਰਾਜ ਦੇ ਕੋਲ ਮੰਗਦਾ ਵੀ ਹੈ। ਹੁਣੇ ਅਰਦਾਸ ਹੋਈ, ਆਪਾਂ ਸਾਰਿਆਂ ਨੇ ਮੰਗਿਆ ਹੀ ਹੈ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੈ। ਇੱਥੇ ਮਹਾਰਾਜ ਵੀ ਇਹੀ ਕਹਿ ਰਹੇ ਨੇ। ਆਓ ਪੰਕਤੀਆਂ ਪੜ੍ਹ ਕੇ ਖਿਮਾ ਦੇ ਜਾਚਕ ਹੁੰਨੇ ਆ। ਸਭ ਕਿਛ ਤੁਮ ਹੀ ਤੇ ਹੋਆ, ਆਪ ਬਣਤ ਬਣਾਈ, ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ।